ਅੰਕਲ ਦੀਪ ਸਿੰਘ ਪ੍ਰੇਮਪਾਲ ਮੇਰਾ ਤਾਇ ਜੀ ਦਾ ਲੜਕਾ ਵਾਈ ਤੋਂ 2 ਸਾਲ 11 ਸਾਲ ਪਹਿਲੇ ਸੌਦੀ ਅਰਬ ਗਿਆ ਸੀ 2 ਸਾਲ ਦਾ ਵੇਜਾ ਵਿਜਾ ਹੁਣ ਵਿਜਾ ਖਤਮ ਹੋਣਾ ਹੈ ਉਹ ਚੋਰੀ ਦੇ ਕੇਸ ਵਿੱਚ ਫੜੇ ਗਏ 5 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਰਿ ਕੀਤਾ ਗਿਆ ਰਿਹਾਅ ਨਹੀਂ ਕੀਤਾ ਪਰ ਉਹਨਾਂ ਨੂੰ ਫੇਰ ਉਹਨਾਂ ਨੂੰ ফাইন ਪਾਤਾ 45 ਲੱਖ ਰੁਪਈਆ 45 ਲੱਖ ਰੁਪਈਆ ਸਾਰੇ ਅਸੀਂ ਕਿੱਥੋਂ ਭਰਨਾ ਨਿਗੇ ਨਿਗੇ ਬੱਚੇ ਨੇ ਉਹਨਾਂ ਦੇ ਉਹ ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲਾਂ ਨਾਲ ਚੱਲਣ ਰਿਹਾ ਵਾ ਇਹਨਾਂ ਨੂੰ ਕਿੱਦਾਂ ਇਹਨਾਂ ਦਾ ਗੁਜ਼ਾਰਾ ਕਰਨਾ ਹੈ ਇਹਨਾਂ ਨੂੰ ਸਰਕਾਰ ਲਈ ਹੋਈ ਬੇਨਤੀ ਹੈ ਹਰਜਿੰਦਰ ਸਿੰਘ ਸੁਖ ਸੁਖਜਿੰਦਰ ਸਿੰਘ ਦਾਵਾਗੇ ਇਹੋ ਹੀ ਬੇਨਤੀ ਹੈ ਕਿ ਉਹਨਾਂ ਰਿਹਾ ਕੀਤਾ ਜਾਵੇ ਪੱਤਿ ਨੂੰ ਕੀ ਫੀਲ ਕਰਨਾ ਚਾਹੁੰਦੇ ਹੋ ਜਿਹੜੇ ਨਵੇਂ ਬਣੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਇਹੋ ਹੱਥ ਜੋੜ ਕੇ ਬੇਨਤੀ ਵੀ ਸਾਡਾ ਸਾਡੇ ਭਾਈ ਇੱਥੇ ਲਿਆਂਦਾ ਜਾਵੇ 사우ਦੀ ਅਰਬ ਵੇਚਨੇ ਕਦੋਂ ਫੜੇ ਗਏ ਤੇ ਕੱਚ ਫੜੇ ਗਏ ਇਹ ਚੋਰੀ ਦੇ ਕੇਸ ਵਿੱਚ ਫੜੇ ਗਏ ਸੀ ਕੀ ਚੋਰੀ ਕੀਤਾ ਹੈ ਚੋਰੀ ਤੱਕ ਜਮਾਲ ਹੀ ਕੋਈ ਉਹ ਚੋਰੀ ਕੀਤਾ ਗਿਆ ਹਾਂਜੀ ਚੋਰੀ ਕਿਨੇ ਕੀਤਾ ਹੈ ਚੋਰੀ ਕਿਸੇ ਨੇ ਕੀਤਾ ਉਹ ਕਲੇਮ ਸਾਰਾ ਇਹਨਾਂ ਦੇ ਪੈ ਗਿਆ ਉਹ ਕੰਪਨੀ ਕੀ ਕਹਿੰਦੀ ਹੈ ਕੰਪਨੀ ਕਹਿੰਦੀ ਵੀ 45 ਲੱਖ ਭਰੋ ਭਰੋ ਤੇ ਉਦਦੇ ਬਾਅਦ ਛੱਡਾਂਗੇ ਤੁਹਾਡੇ ਨੂੰ ਤੁਹਾਡੇ ਨੂੰ ਬਚਿਆ ਗੱਲਬਾਤ ਹੋਈ ਮੇਰੇ ਨਾਲ ਗੱਲਬਾਤ ਕਿੱਥੇ ਕਿੱਥੇ ਨਹੀਂ ਆ ਸਕਦਾ ਇਹ ਜੱਦਾ ਜੱ ਸੌਦੀ ਜੱਦਾ ਸ਼ਹਿਰ ਉਹ ਤੇ ਜੇਲ੍ਹ ਚ ਬੰਦਾ ਹਾਂ ਜੋ ਜੇਲ੍ਹ ਚ ਬੰਦਾ ਆ ਆਲਬਵਾਦਲ ਕੰਪਨੀ ਜਿੰਨੇ ਉਹਨਾਂ ਤੇ ਕੇਸ ਕੀਤਾ ਦਾ ਮੇਰਾ ਨਾਮ ਰঞ্জਿਤ ਕौरा ਤੇ ਇਹਨਾਂ ਦਾ ਨਾਮ ਪ੍ਰੇਮਪਾਲ ਆ ਤੇ ਮੇਰੇ ਦੋ ਬੱਚੇ ਆ ਇਹ ਦੋ ਮਤਲਬ ਕਿ ਆਪਾਂ ਕਲੇ ਵਿੱਚ ਰਹਿਣ ਵਾਲਿਆ ਨੱਤੂ ਸਿੰਘ ਕਿਲਾ ਤੇ ਇਹਨਾਂ ਬਾਹਰ ਗਏ ਸੀ ਕਿ 2013 ਵਿੱਚ ਤੇ ਇਹ ਥੋੜੇ ਕਚੇਰ ਬਾਦੀਏ ਮਤਲਬ ਕਿ ਫਸ ਗਏ ਦੋ ਤਿੰਨ ਮਹੀਨਿਆਂ ਬਾਅਦ ਚੋਰੀ ਦੇ ਕੇਸ ਚ ਤੇ ਜਿਹਨੇ ਕੀਤੀ ਹੈ ਨਾ ਉਹ ਵਾਪਸ ਆ ਗਿਆ ਦਾ ਤੇ ਇਹਨੂੰ ਇਹ ਫਸਿਆ ਗਿਆ ਹੈ ਤੇ ਇਹ ਫਸਿਆ ਗਿਆ ਤੇ ਇਹੀ ਮਤਲਬ ਹੈ ਕਿ ਸੌਦੀਰ ਬਗਾਇ ਜੱਦਾ ਸ਼ਹਿਰ ਵਿੱਚ ਕੰਮ ਕਰ ਰਹੇ ਸੀ ਉੱਥੇ ਡਿਲੀਵਰੀ ਕਰਦੇ ਸੀਗੇ 2 ਕੁ ਮਹੀਨੇ ਕੀਤੇ ਆ ਤੇ ਫਿਰ ਫਸਿਆ ਗਿਆ ਹੈ ਤੇ ਇਹੀ ਮਤਲਬ ਕਿ ਸਾਰੇ ਅੱਗੇ ਮਿੰਤਾ ਮੁੰਤਾ ਕੀਤੀਆਂ ਨੇ ਭਗਵੰਤ ਮਾਨ ਨੇ ਵੀ ਕਿਹਾ ਧਾਰੀਵਾਲ ਵਾਲੇ ਨੂੰ ਸਰਬਜੀਤ ਨੂੰ ਤੇ ਦੋ ਤਿੰਨ ਜਣਿਆਂ ਹੋਰ ਨੂੰ ਕਹਿ ਕੇ ਹਨਾ ਸੁਣਾਈ ਨਹੀਂ ਕੀਤੀ ਹੈਗੀ ਤੇ ਇਹੀ ਹੁਣ ਕਿੱਦਾਂ ਗੁਜ਼ਾਰਾ ਕਰ ਕਰਨਾ ਆ ਮਿਹਨਤ ਕਰ ਕਰਕੇ ਨਿਆਣੇ ਪਾਲੇ ਆ 9 11 ਸਾਲ ਹੋ ਗਏ ਆ ਸਸੇ ਨੂੰ ਤੇਹੀ ਕੀ ਹਾਂਜੀ ਸਜ਼ਾ ਹੋ ਗਈ ਹੈ ਪੂਰੀ ਤੇ ਉਹਨਾਂ ਨੇ ਸਾਨੂੰ ਫਾਈਨ ਪਾਇਆ ਹੈ 50 ਲੱਖ 45 ਲੱਖ ਰੁਪਈਆ ਤੇ ਇਹੀ ਹੁਣ ਕਿੱਥੋਂ ਦੇਣਾ ਹੈ ਗਰੀਬੀ ਵਿੱਚ ਦੇ ਆਪਾਂ ਮਤਲਬ ਕੀ ਰਹਿਣ ਦੇ ਆ ਦੇਣੇ ਪੈਸੇ ਆਪਾਂ ਕਿੱਦਾਂ ਭਰਨੇ ਆ ਸਜਾਪੁਰੀ ਹੋਣੀ ਕਨੇ ਚਰੋ ਗਿਆ ਸਜਾਪੁਰੀ ਹੈ ਨੂੰ ਸਾਲ ਕੋਈ ਗਿਆ ਹੁਣ 10 ਸਾਲ ਹੋ ਗਏ ਸਜਾ ਨੂੰ ਤੇ ਸਾਲ ਹੋ ਗਿਆ ਉਦਾਂ ਵੀ ਹੁਣ ਤੇ ਮਤਲਬ ਕੰਪਨੀ ਵਾਲੇ ਛੱਡਦੇ ਨਹੀਂ ਪਏ ਤੇ ਕੀ ਕਹਿੰਦੇ ਕੰਪਨੀ ਵਾਲੇ ਕੰਪਨੀ ਵਾਲੇ ਕਹਿੰਦੇ ਪੈਸੇ ਭਰੋ ਤੇ ਬੰਦਾ ਤਾਂ ਅੱਡਾ ਮਤਲਬ ਕਿ ਭੇਜ ਦੇਣੇ ਆ ਕੱਲ ਹੀ ਭੇਜ ਦੇਣਾ ਤੇ ਅਸੀਂ ਇਹਨੇ ਪੈਸੇ ਕਿੱਥੋਂ ਮਤਲਬ ਕਿ ਦੇਣੇ ਆ ਮੈਂ ਤਾਂ ਘਰ ਘਰ ਕਰਕੇ ਤੇ ਨਿਆਣੇ ਪਾਲੇ ਆ ਤੂੰ ਕੀ ਮੰਗ ਕਰਦੀ ਓ ਅਹੀ ਕਹਨੇ ਆ ਕਿ ਚੱਲ ਸਰਕਾਰ ਸਾਨੂੰ ਮਤਲਬ ਕੀ ਹੱਟ ਬੰਦਾ ਲੈਵੇ ਹਨ ਪੈਸਿਆਂ ਦੀ ਲੋਣ ਨੇ ਆ ਕੇ ਬੰਦਾ ਲੈਵੇ ਘਰ ਵਾਪਸ ਹਾਂਜੀ ਕਿੱਥੇ ਫੜਿਆ ਗਿਆ ਜੀ ਇਹ ਚੋਰੀ ਦੇ ਕੇਸ ਵਿੱਚ ਹੀ ਕੀ ਚੋਰੀ ਕੀਤਾ ਉਹ ਕਿਹਾ ਮਾਏ ਟਰੱਕ ਟੁੱਕਦਾ ਹੀ ਮਾਲ ਹੀ ਹੈਗਾ ਸਮਾਨ ਹੈਗਾ ਟਰੱਕ ਵਾਲਾ